ਇੱਕ ਹਫ਼ਤੇ ਤੋਂ ਬਾਅਦ ਅੰਮ੍ਰਿਤਸਰ ਸਰਹੱਦੀ ਇਲਾਕਿਆਂ ਦੇ ਵਿੱਚ ਸਕੂਲ ਖੁੱਲਣ ਦੇ ਨਾਲ ਵਿਦਿਆਰਥੀਆਂ ਅਤੇ ਅਧਿਆਪਕਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਦੇਖਣ ਨੂੰ ਮਿਲੀ ਹੈ। ਦੱਸਦੇ ਕਿ ਪਿਛਲੇ ਕੁਝ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵਧੇ ਤਣਾਅ ਦੇ ਕਾਰਨ 7 ਮਈ ਤੋਂ ਸਰਹੱਦੀ ਇਲਾਕਿਆਂ ਅਧੀਨ ਆਉਂਦੇ ਜਿੰਨੇ ਵੀ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਸੀਗੇ ਤੇ ਕਾਲਜ ਜਿਹੜੇ ਕਿ ਬੰਦ ਕਰਨ ਦੇ ਹੁਕਮ ਦੇ ਦਿੱਤੇ ਸਨ ਅਤੇ ਜਿਸ ਤੋਂ ਬਾਅਦ ਬੱਚਿਆਂ ਨੂੰ ਘਰਾਂ ਦੇ ਵਿੱਚ ਹੀ ਆਨਲਾਈਨ ਪੜ੍ਹਾਈ ਕਰਵਾਈ ਜਾ ਰਹੀ ਸੀਗੀ। ਤਾਂ ਉੱਥੇ ਹੀ ਦੂਜੇ ਪਾਸੇ ਹੁਣ ਭਾਰਤ ਸਰਕਾਰ ਤੇ ਭਾਰਤ ਤੇ ਜੋ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗਬੰਦੀ ਹੋਣ ਤੋਂ ਬਾਅਦ ਅੱਜ 14 ਮਈ ਨੂੰ ਸਵੇਰੇ ਜਿਹੜੇ ਕਿ 10:30 ਵਜੇ ਜੋ ਕਿ ਤੋਂ ਲੈ ਕੇ ਦੁਪਹਿਰ 2:30 ਵਜੇ ਤੱਕ ਸਕੂਲ ਖੋਲ੍ਹਣ ਦੇ ਆਦੇਸ਼ ਦਿੱਤੇ ਨੇ, ਜਿਸ ਦੇ ਚਲਦੇ ਵੱਡੀ ਗਿਣਤੀ ਦੇ ਵਿੱਚ ਸਕੂਲ ਦੇ ਵਿਦਿਆਰਥੀਆਂ ਸਕੂਲਾਂ ਦੇ ਵਿੱਚ ਪਹੁੰਚ ਰਹੇ ਨੇ ਅਤੇ ਵਿਦਿਆਰਥੀਆਂ ਦੇ ਮਨ ਦੇ ਵਿੱਚ ਸਕੂਲ ਖੁੱਲ੍ਹਣ ਦਾ ਇੱਕ ਵੱਖਰਾ ਵੀ ਜਿਹੜਾ ਕਿ ਚਾਅ ਦੇਖਣ ਨੂੰ ਮਿਲਿਆ ਹੈ। ਤੇ ਉੱਥੇ ਸਕੂਲ ਦੇ ਵਿਦਿਆਰਥੀਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ ਹੈਗਾ, ਆਓ ਤੁਹਾਨੂੰ ਉਹ ਵੀ ਸੁਣਾਵਾਂਗੇ, ਕਿਉਂਕਿ ਆਨਲਾਈਨ ਘਰ ਬੈਠੇ ਜੋ ਪੜ੍ਹਾਈ ਕੀਤੀ ਹੈ ਉਸ ਨੂੰ ਲੈ ਕੇ ਬੱਚਿਆਂ ਦੇ ਕੁਝ ਵਿਚਾਰ ਨੇ ਤੇ ਅਧਿਆਪਕਾਂ ਦੇ ਵੱਲੋਂ ਵੀ ਕੀ ਕੁਝ ਕਿਹਾ ਗਿਆ ਹੈਗਾ, ਉਹਨਾਂ ਨੂੰ ਕਿਵੇਂ ਜਿਹਾ ਲੱਗਿਆ, ਕੀ ਕੁਝ ਬੈਨੀਫਿਟਸ ਹੋਏ ਨੇ, ਕਿਉਂਕਿ ਇੱਕ ਹਫ਼ਤੇ ਲਗਾਤਾਰ ਸਕੂਲ ਬੰਦ ਰਹੇ ਸੀਗੇ, ਜਿਸ ਤੋਂ ਬਾਅਦ ਬੱਚਿਆਂ ਦੇ ਪੜ੍ਹਾਈ ਦੇ ਉੱਤੇ ਵੀ ਇਸ ਦਾ ਕਿੰਨਾ ਕੁ ਪ੍ਰਭਾਵ ਪੈਂਦਾ ਹੈ, ਆਓ ਜ਼ਰਾ ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਬਹੁਤ ਵਧੀਆ ਲੱਗ ਰਿਹਾ।
ਕਈ ਦਿਨ ਘਰ ਰਹਿਣਾ ਪਿਆ ਸੀ।
ਹਾਂ, ਬਹੁਤ ਜ਼ਿਆਦਾ ਦਿਨ ਘਰ ਵੀ ਰਹੇ, ਹਫ਼ਤਾ ਕੁ ਹੋ ਗਿਆ ਘਰ ਰਹੇ ਤੇ ਬਹੁਤ ਵਧੀਆ ਲੱਗ ਰਿਹਾ।
ਡਰ ਲੱਗਦਾ ਸੀ ਘਰ ਰਹਿੰਦੇ?
ਥੋੜਾ ਬਹੁਤਾ।
ਹੁਣ?
ਹੁਣ ਨਹੀਂ ਲੱਗ ਰਿਹਾ।
ਹੋਰ ਕੌਣ ਬੋਲ?
ਬਹੁਤ ਹੀ ਵਧੀਆ ਲੱਗ ਰਿਹਾ ਹੈ। ਘਰੇ ਰਹਿ ਰਹਿ ਕੇ ਤਾਂ ਬਹੁਤ ਜ਼ਿਆਦਾ ਬੋਰਿੰਗ ਹੋ ਗਏ। ਜਿਹੜਾ ਕੰਮ ਮਿਲਦਾ ਸੀ ਸਕੂਲ ਦਾ, ਅਸੀਂ ਉਹ ਟਾਈਮ ਟੂ ਟਾਈਮ ਕੰਪਲੀਟ ਵੀ ਕਰਦੇ ਸੀ। ਸਰ, ਪਹਿਲਾਂ ਘਰੇ ਡਰ ਵੀ ਲੱਗਦਾ ਹੁੰਦਾ ਸੀ ਕਿ ਜਿਵੇਂ ਜੰਗ ਛਿੜ ਗਈ ਹੈ, ਤੇ ਸਰ ਜਦੋਂ ਆਪਾਂ ਸਕੂਲੇ ਆਏ ਤੇ ਬਹੁਤ ਹੀ ਵਧੀਆ ਲੱਗਾ ਸਾਨੂੰ।
ਸਰ, ਬਹੁਤ ਵਧੀਆ ਉਪਰਾਲਾ ਸਰਕਾਰ ਦਾ ਕਿ ਸਕੂਲ ਦੁਬਾਰਾ ਖੁੱਲ੍ਹ ਗਏ ਨੇ ਤੇ ਦੋਨਾਂ ਹੀ ਕੰਟਰੀਆਂ ਦੇ ਵਿੱਚ ਅਮਨ ਤੇ ਸ਼ਾਂਤੀ ਹੈ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਸਿਸਟਮ ਚੱਲੇ ਤਾਂ ਜੋ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਲਗਾਤਾਰ ਚੱਲ ਸਕੇ।
ਪੜ੍ਹਾਈ ਦੇ ਨਾਲੋਂ ਜੋ ਬੱਚੇ ਨੇ ਸਕੂਲ ਆ ਕੇ ਸਿੱਖਣਾ ਹੈ, ਉਹ ਬਹੁਤ ਜ਼ਰੂਰੀ ਹੈ। ਇੱਥੇ ਇਕੱਲਾ ਕਿਤਾਬੀ ਪੜ੍ਹਾਈ ਨਹੀਂ ਹੋਣੀ, ਨਾਲ ਨਾਲ ਬੱਚਿਆਂ ਨੂੰ ਪ੍ਰੈਕਟੀਕਲ ਵੀ ਕਰਵਾਏ ਜਾਣੇ, ਜਿਹਦੇ ਨਾਲ ਬੱਚਿਆਂ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜਾ ਪੜ੍ਹਾਈ ਦਾ ਜਿਹੜਾ ਇਹ ਉਹਨਾਂ ਦਾ ਮਿਆਰ ਹੈ, ਜ਼ਿਆਦਾ ਉੱਚਾ ਚੁੱਕਿਆ ਜਾਣਾ।
ਜਲਦੀ ਪੇਪਰ ਸ਼ੁਰੂ ਹੋਣ ਜਾ ਰਹੇ।
ਹਾਂਜੀ, ਪੇਪਰ ਵੀ ਜਲਦੀ ਹੀ ਸ਼ੁਰੂ ਹੋਣ ਜਾ ਰਹੇ ਨੇ। ਸਰਕਾਰ ਨੇ ਜਿਹੜਾ ਸਮਰੱਥ ਮਿਸ਼ਨ ਸ਼ੁਰੂ ਕੀਤਾ, ਉਹਦੇ ਅਧੀਨ ਜਿਹੜੇ ਬੇਸਲਾਈਨ ਤੇ ਮਿਡ ਲਾਈਨ ਟੈਸਟ ਹੋ ਚੁੱਕੇ ਨੇ। ਹੁਣ ਜਿਹੜੇ ਬੱਚਿਆਂ ਦੀ ਦੋ ਦੁਮਾਹੀ ਪ੍ਰੀਖਿਆ ਜਿਹੜੀ ਹੈ, ਉਹ ਸ਼ੁਰੂ ਹੋਣ ਵਾਲੀ ਹੈ। ਬੱਚਿਆਂ 'ਚ ਭਾਰੀ ਉਤਸ਼ਾਹ ਹੈ, ਤੁਸੀਂ ਦੇਖੋ ਬੱਚੇ ਤੇ ਧੜਾ ਧੜੀ ਆ ਰਹੇ ਨੇ ਸਾਡੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਨੂੰ ਫੇਰ ਪਹਿਲਾਂ ਦੀ ਤਰ੍ਹਾਂ ਰੂਟੀਨ ਦੇ ਵਾਂਗੂ ਅੱਜ ਜਿਹੜੇ ਸਕੂਲ ਜਿਹੜੇ ਆ ਸਰਕਾਰ ਵੱਲੋਂ ਖੋਲ੍ਹ ਦਿੱਤੇ ਗਏ ਨੇ। ਨੋ ਡਾਊਟ ਆਨਲਾਈਨ ਕਲਾਸਿਸ ਜਿਹੜੀਆਂ ਲੱਗ ਰਹੀਆਂ ਸਨ, ਪਰ ਜੋ ਵਿਦਿਆਰਥੀਆਂ ਦੇ ਨਾਲ ਰੂਬਰੂ ਜਿਹੜੀ ਇੰਟਰੈਕਸ਼ਨ ਕਰਨ ਦਾ ਮਜ਼ਾ ਜਾਂ ਪੜ੍ਹਾਈ ਦਾ ਆਉਂਦਾ, ਉਹ ਜਿਹੜਾ ਅੱਜ ਤੋਂ ਸਾਨੂੰ ਜਿਹੜਾ ਉਹ ਮਿਲੇਗਾ। ਔਰ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਵੀ ਆ ਰਹੀਆਂ। ਇਹ ਬਹੁਤ ਵਧੀਆ ਕੀਤਾ ਕਿ ਸਕੂਲ ਜਿਹੜੇ ਖੋਲ੍ਹ ਦਿੱਤੇ ਗਏ ਆ ਤੇ ਵਿਦਿਆਰਥੀਆਂ ਨੂੰ ਜਿਹੜਾ ਹੈ ਵਿੱਦਿਆ ਦਾ ਜਿਹੜਾ ਦਾਨ ਆਪਾਂ ਦੇ ਸਕੀਏ।
ਕਾਫੀ ਤਣਾਅਪੂਰਨ ਮਾਹੌਲ ਰਿਹਾ ਸੀ ਤੇ ਕਿੰਨਾ ਕੁ ਮਹਿਸੂਸ ਰਾਹਤ ਬੱਚਿਆਂ ਲਈ ਕਰਦੇ ਹੋ?
ਦੇਖੋ ਜੀ, ਉਸ ਟਾਈਮ ਦੇ ਉੱਤੇ ਤੇ ਕਾਫੀ ਟੈਨਸ਼ਨ ਜਿਹੜੀ ਹੈ ਦੋਨਾਂ ਦੇਸ਼ਾਂ ਦੇ ਵਿੱਚ ਹੋਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉੱਪਰਲੀਆਂ ਸਰਕਾਰਾਂ ਨੇ ਵੀ ਰਲ ਮਿਲ ਕੇ ਜਿਹੜਾ ਇਹ ਜੰਗਬੰਦੀ ਦੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਹੈ ਔਰ ਦੁਬਾਰਾ ਤੋਂ ਜਿਹੜੇ ਸਕੂਲ ਹੈ ਉਸੇ ਤਰ੍ਹਾਂ ਹੀ ਫਿਰ ਜਿਹੜੇ ਆ ਵਿਦਿਆਰਥੀਆਂ ਨੂੰ ਵਿੱਦਿਆ ਦੇਣ ਦੇ ਲਈ ਆਪਾਂ ਹਾਜ਼ਰ ਹਾਂ।
ਹਾਜ਼ਰੀ ਕਿੰਨੀ ਕੁ ਬੱਚਿਆਂ ਦੀ ਅੱਜ?
ਹਾਜ਼ਰੀ ਦੇਖੋ ਜੀ, 100% ਤੇ ਨਹੀਂ ਹੋ ਸਕਦੀ। ਆਪਾਂ ਫਿਰ ਵੀ ਆਪਣੇ ਸਕੂਲ ਦੇ ਗਰੁੱਪਾਂ ਦੇ ਵਿੱਚ WhatsApp group ਬਣਾਏ ਨੇ ਸਾਰੇ ਕਲਾਸ ਦੇ, 6ਵੀਂ ਤੋਂ 12ਵੀਂ ਦੇ ਸਾਰੇ ਵਿਦਿਆਰਥੀਆਂ ਨੂੰ ਕੱਲ੍ਹ ਹੀ ਗਰੁੱਪਾਂ ਦੇ ਵਿੱਚ ਤਾਕੀਦ ਕਰ ਦਿੱਤੀ ਸੀ ਕਿ 100% ਜਿਹੜੀ ਹਾਜ਼ਰੀ ਯਕੀਨੀ ਬਣਾਓ। ਔਰ ਕੋਸ਼ਿਸ਼ ਕਰਾਂਗੇ, ਅਸੀਂ ਮਾਪਿਆਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਵਿਦਿਆਰਥੀ ਜਿਹੜੇ ਆ ਅੱਜ ਕਿਸੇ ਕਾਰਨ ਨਹੀਂ ਆ ਸਕੇ ਜਾਂ ਪਹਿਲੇ ਦਿਨ, ਤੇ ਉਹ ਆਪਣੇ ਵਿਦਿਆਰਥੀਆਂ ਨੂੰ ਭੇਜੋ। ਕਿਸੇ ਕਿਸਮ ਦਾ ਕੋਈ ਡਰ ਦਾ, ਸਹਿਮ ਦਾ ਮਾਹੌਲ ਜਿਹੜਾ ਸਕੂਲਾਂ 'ਚ ਨਹੀਂ ਔਰ ਸਾਡੇ ਟੀਚਰ ਵੀ ਬਹੁਤ ਤਤਪਰ ਨੇ ਔਰ ਅਸੀਂ ਵੀ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਔਰ ਵਿੱਦਿਆ ਦਾ ਦਾਨ ਦੇਣ ਲਈ ਤਿਆਰ ਹਾਂ।